ਹਾਂਜੀ, ਨਰੇਗਾ ਵਾਲਿਆਂ ਲਈ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਸਾਂਝੀ ਕਰ ਰਹੇ ਹਾਂ, ਜਿਹੜੇ ਵੀ ਵੀਰਾਂ ਜਾਂ ਭੈਣਾਂ ਦਾ ਜੋਬ ਕਾਰਡ ਬਣਿਆ ਹੋਇਆ, ਨਰੇਗਾ ਦੇ ਵਿੱਚ ਕੰਮ ਕਰਦੇ ਨੇ ਜਾਂ ਜੋਬ ਕਾਰਡ ਜਿਹੜੇ ਨਵੇਂ ਬਣੇ ਨੇ, ਉਹਨਾਂ ਲਈ ਵੱਡੀ ਖੁਸ਼ਖਬਰੀ ਇਹ ਹੈ ਕਿ ਤੁਸੀਂ ਜਿਹੜਾ ਆਪਣੇ ਪੁਰਾਣੇ ਮਕਾਨ, ਬਾਲਿਆਂ ਵਾਲੇ ਮਕਾਨ ਦਾ ਫਾਰਮ ਜਿਹੜਾ ਉਹ ਭਰਵਾ ਸਕਦੇ ਹੋ। ਇਹਦੇ ਵਿੱਚ ਐਲੀਜੀਬਿਲਟੀ ਜਿਹੜੀ ਹੈ ਉਹ ਜ਼ਰੂਰੀ ਹੈ। ਸਭ ਤੋਂ ਪਹਿਲੀ ਐਲੀਜੀਬਿਲਟੀ ਇਹਦੇ ਵਿੱਚ ਇਹੀ ਆਉਂਦੀ ਹੈ ਕਿ ਤੁਸੀਂ ਜਿਹੜਾ ਤੁਹਾਡਾ ਮਕਾਨ ਬਣਿਆ ਹੋਇਆ ਬਾਲਿਆਂ ਵਾਲਾ ਹੋਣਾ ਚਾਹੀਦਾ ਹੈ, ਪੱਕਾ ਮਕਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਇੱਕ ਸ਼ਰਤ ਰੱਖੀ ਗਈ ਹੈ, ਜੇਕਰ ਤੁਸੀਂ ਬਾਲਿਆਂ ਵਾਲਾ ਮਕਾਨ ਦਿਖਾ ਕੇ ਫਾਰਮ ਭਰ ਰਹੇ ਹੋ, ਜਿੱਥੇ ਤੁਹਾਡਾ ਘਰ ਬਣਿਆ ਹੋਇਆ ਹੈ ਉਹ ਤੁਹਾਨੂੰ ਦੁਬਾਰਾ ਢਾਹ ਕੇ ਬਣਾਉਣਾ ਪਏਗਾ ਅਤੇ ਇਹਦੇ ਵਿੱਚ ਜਿਹੜੀ ਗੌਰਮੈਂਟ ਹੈ ਉਹ ਤੁਹਾਨੂੰ ਦੋ ਤਿੰਨ ਕਿਸ਼ਤਾਂ ਦੇ ਵਿੱਚ ਰਾਸ਼ੀ ਜਿਹੜੀ ਹੈ ਉਹ ਅਦਾ ਕਰੇਗੀ। 1 ਤੋਂ 1.5 ਲੱਖ ਤੱਕ ਜਿਹੜਾ ਪੈਸਾ ਤੁਹਾਡੇ ਖਾਤੇ ਦੇ ਵਿੱਚ ਗੌਰਮੈਂਟ ਨੇ ਪਾਉਣਾ। ਹੁਣ ਦੱਸਦੇ ਹਾਂ ਇਹਦਾ ਫਾਰਮ ਕਿਵੇਂ ਭਰਿਆ ਜਾਣਾ ਹੈ। ਹੁਣ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਨਵੇਂ ਸਰਪੰਚ ਬਣੇ ਨੇ, ਉਹ ਜਿਹੜੇ ਨੇ ਇਹ ਫਾਰਮ ਭਰ ਰਹੇ ਨੇ। ਸੈਕਟਰੀ ਦੇ ਜਿਹੜੇ ਅੰਡਰ ਇਹ ਫਾਰਮ ਭਰੇ ਜਾ ਰਹੇ ਨੇ ਅਤੇ ਆਪਣੀ ਪੰਚਾਇਤ ਦੇ ਸੈਕਟਰੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਪੰਚਾਇਤ ਦੇ ਸਰਪੰਚ ਨਾਲ ਸੰਪਰਕ ਕਰ ਸਕਦੇ ਹੋ। ਇਹ ਫਾਰਮ ਜਿਹੜੇ ਨੇ ਉਹ ਭਰ ਰਹੇ ਨੇ। ਇਹਦੇ ਵਿੱਚ ਤੁਹਾਡੇ ਘਰ ਦੀਆਂ ਤਿੰਨ ਫੋਟੋਆਂ ਬਾਲਿਆਂ ਦੀਆਂ ਲਈਆਂ ਜਾਣਗੀਆਂ ਅਤੇ ਤਿੰਨ ਫੋਟੋਆਂ ਤੁਹਾਡੀਆਂ ਲਈਆਂ ਜਾਣਗੀਆਂ ਖੜ੍ਹਾ ਕਰਕੇ ਜਿੱਥੇ ਤੁਸੀਂ ਮਕਾਨ ਬਣਾਉਣਾ ਹੈ। ਫਾਰਮ ਜਿਹੜਾ ਉਹ ਤੁਹਾਡਾ ਭਰਿਆ ਜਾਣਾ ਹੈ, ਉਹਦੇ ਵਿੱਚ ਜਿਹੜੀ ਐਲੀਜੀਬਿਲਟੀ ਹੈ ਉਹ ਜ਼ਰੂਰੀ ਹੈ। ਇਹ ਫਾਰਮ ਜਿਹੜੇ ਨੇ ਹੁਣ ਭਰੇ ਜਾ ਰਹੇ ਨੇ। ਸੋ ਫਾਰਮ ਕਿਵੇਂ ਭਰਿਆ ਜਾਣਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਹਦਾ ਵੀ ਜੋਬ ਕਾਰਡ ਜਿਹੜਾ ਬਣਿਆ ਹੋਇਆ ਹੋਏਗਾ, ਜੇ ਨਹੀਂ ਬਣਿਆ ਹੋਇਆ ਤਾਂ ਆਪਣੇ ਪਿੰਡ ਦੇ ਸਰਪੰਚ ਕੋਲ ਤੁਸੀਂ ਚਲੇ ਜਾਣਾ ਹੈ। ਤੁਸੀਂ ਆਧਾਰ ਕਾਰਡ, ਪੈਨ ਕਾਰਡ ਅਤੇ ਵੋਟ ਕਾਰਡ ਅਤੇ ਬੈਂਕ ਦੀ ਕਾਪੀ ਲੈ ਕੇ ਇੱਕ ਫੋਟੋ ਸਟੇਟ ਉਸਦੀ ਲੈ ਲੈਣੀ ਹੈ। ਉਸ ਦੇ ਵਿੱਚ ਤੁਹਾਨੂੰ ਇੱਕ ਫਾਰਮ ਜਿਹੜਾ ਸਰਪੰਚ ਵੱਲੋਂ ਦਿੱਤਾ ਜਾਏਗਾ। ਸਾਹਮਣੇ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਿਹਾ ਇਹ ਫਾਰਮ। ਇਹਦੇ ਵਿੱਚ ਤੁਸੀਂ ਬਿਨੈਕਾਰ ਦੇ ਵਿੱਚ ਜਿਹੜਾ ਭਰਨਾ ਘਰ ਦੇ ਮਾਲਕ ਦਾ ਨਾਮ, ਜਿਹਦੇ ਨਾਂ 'ਤੇ ਨਰੇਗਾ ਦਾ ਜੋਬ ਕਾਰਡ ਬਣਾਉਣਾ ਹੈ। ਫਿਰ ਉਸਦੇ ਪਿਤਾ ਦਾ ਨਾਮ, ਜੇ ਲੇਡੀਜ਼ ਭਰ ਰਹੀ ਹੈ ਪਤੀ ਦਾ ਨਾਮ ਆਏਗਾ। ਨੰਬਰ 2 'ਤੇ ਜਿਹੜਾ ਪਤਾ ਐਡਰੈਸ ਤੁਹਾਡਾ ਪੂਰਾ ਘਰ ਦਾ ਭਰਨਾ ਹੈ, ਮੋਬਾਈਲ ਨੰਬਰ, ਬਲਾਕ ਦਾ ਨਾਂ, ਜਿਹੜੇ ਬਲਾਕ ਨਾਲ ਤੁਸੀਂ ਸੰਬੰਧਿਤ ਹੋ, ਜ਼ਿਲ੍ਹੇ ਦਾ ਨਾਮ, ਫਿਰ ਤੁਸੀਂ ਕਿਹੜੀ ਕੈਟਾਗਰੀ ਨਾਲ ਸੰਬੰਧਿਤ ਹੋ, ਸ਼੍ਰੇਣੀ ਤੁਹਾਡੀ ਭਰੀ ਜਾਣੀ ਹੈ, SC ਨਾਲ, BC ਨਾਲ ਹੋ ਜਾਂ OBC, general ਕੋਈ ਵੀ ਹੋ। ਫਿਰ ਤੁਹਾਡਾ ਰਾਸ਼ਨ ਕਾਰਡ ਦਾ ਨੰਬਰ ਜਿਹੜਾ ਭਰਿਆ ਜਾਣਾ ਹੈ, ਵੋਟ ਨੰਬਰ ਤੁਹਾਡਾ ਭਰਿਆ ਜਾਏਗਾ, ਰਾਸ਼ਨ ਕਾਰਡ ਦਾ ਨੰਬਰ ਭਰਿਆ ਜਾਣਾ ਹੈ। ਫਿਰ ਬਲਾਕ ਦੇ ਮੈਂਬਰ ਜਿਹੜੇ ਵੀ ਨੇ, ਬਾਲਗ ਮੈਂਬਰ ਸੋਰੀ, ਜਿਹੜੇ ਵੀ ਨੇ ਘਰ ਦੇ, ਉਹ ਉਹਦੇ ਵਿੱਚ ਰਾਸ਼ਨ ਕਾਰਡ ਦੇ ਵਿੱਚ ਭਰੇ ਜਾਣੇ ਨੇ। ਬਿਨੈਕਾਰ ਦਾ ਨਾਮ, ਪੁਰਸ਼, ਇਸਤਰੀ, ਉਮਰ, ਆਧਾਰ ਕਾਰਡ ਨੰਬਰ, ਬੈਂਕ ਖਾਤਾ ਨੰਬਰ ਅਤੇ ਮੈਂਬਰ ਦਾ ਘਰ ਦੇ ਮਾਲਕ ਨਾਲ ਰਿਸ਼ਤਾ ਕੀ ਹੈ, ਇਹ ਭਰਿਆ ਜਾਣਾ ਹੈ। ਇਸ ਦੇ ਅੰਡਰ ਜਿਹੜਾ ਵੀ ਭਰਿਆ ਜਾਣਾ ਹੈ। ਇਸ ਤੋਂ ਬਾਅਦ ਇੱਕ ਥੱਲੇ ਤੁਹਾਡੀ ਫੋਟੋ ਲੱਗੇਗੀ। ਜੇਕਰ ਤੁਸੀਂ ਸਾਈਨ ਕਰਦੇ ਹੋ ਤਾਂ ਸਾਈਨ ਦਾ ਨਿਸ਼ਾਨ, ਉਹ ਸੋਰੀ ਭਾਵ ਸਾਈਨ ਤੁਹਾਡੇ ਹੋਣਗੇ। ਜੇਕਰ ਤੁਸੀਂ ਅੰਗੂਠਾ ਲਗਾਉਂਦੇ ਹੋ ਤਾਂ ਅੰਗੂਠਾ ਤੁਹਾਡਾ ਲੱਗੇਗਾ। ਫਿਰ ਇਹ ਤਸਦੀਕ ਕਰੇਗਾ ਤੁਹਾਡਾ ਸਰਪੰਚ ਆਪਣੇ ਹਸਤਾਖਰ 'ਤੇ ਮੋਹਰ ਲਗਾ ਕੇ। ਫਿਰ ਜਿਹੜੀ ਅਗਲੀ ਕਾਰਵਾਈ ਹੈ, ਜੋਬ ਕਾਰਡ ਦਾ ਜਿਹੜਾ ਰਜਿਸਟਰ ਦੇ ਵਿੱਚ ਪੰਨਾ ਨੰਬਰ, ਲੜੀ ਨੰਬਰ ਅਤੇ ਮਿਤੀ ਨੰਬਰ ਜਿਹੜਾ ਸੈਕਟਰੀ ਦਰਜ ਕਰੇਗਾ। ਗ੍ਰਾਮ ਰੁਜ਼ਗਾਰ ਸਹਾਇਕ ਦੇ ਸ਼ਖਸ ਇੱਥੇ ਸੈਕਟਰੀ ਦੇ ਸਤਰ ਹੋਣਗੇ। ਫਿਰ ਤੁਹਾਡਾ ਹੀ ਜਿਹੜਾ ਫਾਰਮ ਹੈ ਸਬਮਿਟ ਹੋ ਜਾਏਗਾ। ਸਹਾਇਕ ਸੈਕਟਰੀ ਦੇ ਜਿਹੜੇ ਹਸਤਾਖਰ ਹੋਣਗੇ।
ਫਿਰ ਤੁਹਾਡਾ ਜਿਹੜਾ ਫਾਰਮ ਸਬਮਿਟ ਹੋਏਗਾ। ਸਬਮਿਟ ਹੋਣ ਤੋਂ ਬਾਅਦ ਤੁਹਾਨੂੰ ਇੱਕ ਜੋਬ ਦਾ ਨੰਬਰ ਮਿਲ ਜਾਏਗਾ, ਜੋਬ ਕਾਰਡ ਦਾ ਨੰਬਰ ਮਿਲੇਗਾ। ਫਿਰ ਤੁਸੀਂ ਇਹ ਬਾਲਿਆਂ ਵਾਲਾ ਫਾਰਮ ਜਿਹੜਾ ਭਰ ਸਕੋਗੇ। ਇਸ ਸੰਬੰਧੀ ਤੁਹਾਡੀ ਕੋਈ ਵੀ ਕੁਐਰੀ ਹੈ, ਤੁਸੀਂ ਕਮੈਂਟ ਦੇ ਵਿੱਚ ਸਾਨੂੰ ਦੱਸ ਸਕਦੇ ਹੋ, ਅਸੀਂ ਹੈਲਪ ਕਰਨ ਦੀ ਤੁਹਾਡੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਭਵਿੱਖ ਦੇ ਵਿੱਚ ਤੁਸੀਂ ਸਰਕਾਰੀ ਸਕੀਮਾਂ ਬਾਰੇ ਲਾਭ ਲੈਣਾ ਹੈ, ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਤੇ ਬੈਲ ਆਈਕਨ ਪ੍ਰੈਸ ਔਨ ਕਰਕੇ ਰੱਖਣਾ ਹੈ, ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਇਹ ਵੀਡੀਓ ਆਪਣੇ ਰਿਸ਼ਤੇਦਾਰਾਂ, ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰ ਇੱਕ ਇਸ ਦਾ ਲਾਭ ਲੈ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਸਕੀਮ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।